ਤਾਂ ਖੂਹ ਬਣਾਇਆ ਹੀ ਬੜਾ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਜੀ, ਦੇਖੋ ਅਸੀਂ ਜੀ ਪਹੁੰਚ ਗਏ ਸੀ। ਹਾਂਜੀ, ਪਾਣੀ ਚੱਲਦਾ ਜੀ। ਹਾਂ, ਮੈਂ ਕਿਸੇ ਸਮੇਂ ਖੂਹ ਚੱਲਦੇ ਹੁੰਦੇ ਸੀਗੇ ਇਹ, ਹੈਂ, ਕਿਸੇ ਸਮੇਂ ਖੂਹ ਚੱਲਦੇ ਹੁੰਦੇ ਸੀਗੇ। ਲਓ ਜੀ, ਚੱਲਦੇ ਹਾਂ ਜੀ ਹੁਣ। ਪੰਜਾਬ ਦੀ ਵਿਰਾਸਤ ਜੀ, ਵਾਕਈ ਜੀ ਪਿੰਡ ਵਾਲਿਆਂ ਨੂੰ ਸਲੂਟ ਬਣਦਾ ਜੀ ਕਿ ਇਹਨਾਂ ਨੇ ਪੰਜਾਬ ਦੀ ਵਿਰਾਸਤ ਨੂੰ ਕਿੱਦਾਂ ਸੰਭਾਲ ਕੇ ਰੱਖਿਆ, ਕਿੰਨਾ ਵਧੀਆ ਪੇਂਟ ਕੀਤਾ ਹੋਇਆ। ਔਰ ਨਾਲ ਜਿਹੜਾ ਹੈ ਇਸ ਦੇ ਆਲੇ ਦੁਆਲੇ ਜਿਹੜਾ ਪਾਣੀ ਦਾ ਨਿਕਾਸ ਦਾ ਸਿਸਟਮ ਵੀ ਵੇਖਿਆ ਹੀ ਬਣਦਾ ਜੀ। ਆਹ ਖੂਹ ਦੇ ਦੁਆਲੇ ਸਾਰੇ ਪਾਣੀ ਦਾ ਨਿਕਾਸ ਹੁੰਦਾ ਸੀਗਾ ਜੀ। ਕਿਸੇ ਸਮੇਂ ਤਾਂ ਇੱਥੇ ਪੂਰੀਆਂ ਰੌਣਕਾਂ ਲੱਗਦੀਆਂ ਹੋਣੀਆਂ ਜੀ। ਹੈ ਜੀ, ਪੂਰੀਆਂ ਰੌਣਕਾਂ ਲੱਗਦੀਆਂ ਹੋਣੀਆਂ।
ਜਗ੍ਹਾ ਨਹੀਂ ਤੀ ਮਿਲਦੀ ਉਰੇ,
ਬਹੁਤ ਰੌਣਕਾਂ ਲੱਗਦੀ ਤੇ ਭਾਈ।
ਹੈ ਜੀ,
ਉਰੇ ਬੈਠਣੇ ਨੂੰ ਜਗ੍ਹਾ ਨਹੀਂ ਤੀ ਮਿਲਦੀ।
ਜਗ੍ਹਾ ਨਹੀਂ ਸੀ ਮਿਲਦੀ।
ਇੰਨੀ ਰੌਣਕ ਤੀ ਇੱਥੇ।
ਲੱਜਾਂ ਲੁੱਜਾਂ ਹੁੰਦੀਆਂ, ਪਾਣੀ ਭਰਦੇ ਤੇ
ਹਾਂ, ਕਮਾਲ ਭਰਿਆ ਤੁਸੀਂ ਬਹੁਤ।
ਪਾਣੀ ਬਹੁਤ ਹੁੰਦਾ ਤਾ। ਬਹੁਤ ਬਥੇਰਾ ਭਰਿਆ, ਮੈਸਾਂ ਨੂੰ ਪਿਲਾਇਆ, ਆਪ ਵੀ ਭਰਿਆ, ਕੱਪੜਾ ਲੀੜਾ ਸਾਰਾ ਉਰੀਏ ਧੋਣਾ।
ਅੱਛਾ,
ਹੋਰ ਅੱਗੇ ਤਾਂ ਬਥੇਰਾ ਪਾਣੀ ਤਾਂ, ਹੁਣ ਪਾਣੀ ਨਹੀਂ ਹੈ।
ਹੁਣ ਪਾਣੀ ਨਹੀਂ ਹੈ। ਪਾਣੀ ਤਾਂ ਹੁਣ ਖੂਹਾਂ 'ਚ ਖਤਮ ਹੋ ਗਿਆ, ਜ਼ਮੀਨ 'ਚ ਵੀ ਖਤਮ ਹੋ ਗਿਆ, ਹੁਣ ਬੋਤਲਾਂ 'ਚ ਆ ਗਿਆ, ਬੋਤਲਾਂ ਤੋਂ ਬਾਅਦ ਚਮਚਿਆਂ 'ਚ ਆ ਜਾਣਾ ਜੀ।
ਬੋਤਲਾਂ 'ਚ।
ਹੈਂ, ਇਹ ਸਹੀ ਗੱਲ ਹੈ ਨਾ ਜੀ?
ਸਹੀ ਗੱਲ ਹੈ।
ਹੌਲੀ ਹੌਲੀ ਪਾਣੀ ਚਮਚਿਆਂ 'ਚ ਪਹੁੰਚ ਜਾਣਾ, ਬਸ ਡ੍ਰੌਪਰ 'ਚ ਆ ਜਾਣਾ।
ਖਤਮ ਹੈ ਬਾਈ, ਖਤਮ।
ਸਤਿ ਸ਼੍ਰੀ ਅਕਾਲ ਜੀ। ਮੈਂ ਕਹਿੰਦਾ ਪਾਣੀ ਪੰਜਾਬ ਦਾ ਖਤਮ ਹੋ ਗਿਆ, ਖੂਹ ਸੁੱਕ ਗਿਆ।
ਹੋਰ
ਕਹਿੰਦੇ ਖੂਹਾਂ ਦਾ ਪਾਣੀ ਜਿਹੜਾ ਹੈ ਪਹਿਲਾਂ ਬਹੁਤ ਹੁੰਦਾ ਸੀ, ਹੁਣ ਤਾਂ ਖੂਹ 'ਚ ਪਾਣੀ ਹੈ ਨਹੀਂ।
ਮਿੱਠਾ ਪਾਣੀ ਹੁੰਦਾ ਸੀ ਖੂਹ ਦਾ।
ਹਾਂ, ਮੈਂ ਕਿਹਾ ਖੂਹ 'ਚੋਂ ਪਾਣੀ ਚਲਾ ਗਿਆ, ਜ਼ਮੀਨ 'ਚੋਂ ਪਾਣੀ ਚਲਾ ਗਿਆ, ਫਿਰ ਇਹ ਬੋਤਲਾਂ 'ਚ ਆ ਗਿਆ ਪਾਣੀ, ਬੋਤਲਾਂ ਤੋਂ ਬਾਅਦ ਚਮਚਿਆਂ 'ਚ, ਚਮਚਿਆਂ ਤੋਂ ਬਾਅਦ ਡਰੋਪਾਂ 'ਚ।
ਹਾਂ, ਚਮਚਾ, ਹਾਂ, ਡਰੋਪਾਂ ਹੀ ਆ ਜਾਣਾ।
ਹਾਂ, ਫਿਰ ਉਹ ਲੈਂਡ ਪੂਲਿੰਗ ਪਾਲਿਸੀ ਦੁਬਾਰਾ ਬਣਾਉਣੀ ਪੈਣੀ ਹੈ ਪਿੰਡ ਵਸਾਉਣ ਦੇ ਲਈ।
ਇਹ
ਫਿਰ ਵੱਡੀਆਂ ਵੱਡੀਆਂ ਕਲੋਨੀਆਂ ਨਾ ਜਿਹੜੀਆਂ, ਉਹ ਅਕਵਾਇਰ ਕਰਕੇ ਉਹਨਾਂ ਨੂੰ ਮਤਲਬ ਢਾਹ ਕੇ ਫੇਰ ਜ਼ਮੀਨਾਂ ਬਣਾਉਣੀਆਂ ਪੈਣੀਆਂ, ਕੋਈ ਫਸਲਾਂ ਤਾਂ ਮਿਲਣੀਆਂ ਨਹੀਂ ਫਿਰ।
ਹਾਂ ਹਾਂ, ਫੇਰ ਉਹਦਾ ਹੋਣਾ ਹੀ ਨਹੀਂ ਹੈ, ਫਸਲਾਂ ਤਾਂ ਖਤਮ ਹੀ ਹੋ ਰਹੇ ਹੁਣ।
ਸਹੀ ਗੱਲ ਕਹੀ ਨਾ ਜੀ? ਹਾਂ, ਮੇਰੇ ਨਾਲ ਦਿਮਾਗ ਜਾਂਦੀ ਗੱਲ ਵੀ ਇਹ ਲੈਂਡ ਪੂਲਿੰਗ ਅੱਜ ਤੋਂ 50 ਸਾਲ ਬਾਅਦ ਜਿਹੜੀ ਲੈਂਡ ਪੂਲਿੰਗ ਬਣਨੀ ਹੈ, ਉਹਦੇ ਵਿੱਚ ਤਾਂ ਫਿਰ ਪਿੰਡ ਵਸਾਉਣੇ ਪੈਣੇ ਹੈ।
ਹਾਂ, ਪਿੰਡ ਅਲੱਗ ਬਸਣੇ ਆ।
ਹਾਂ, ਫਿਰ ਸ਼ਹਿਰ ਢਾਉਣੇ ਹੈ, ਪਿੰਡ ਵਸਾਉਣੇ ਹੈ, ਤਾਂ ਹੀ ਅਨਾਜ ਆਊ, ਤਾਂ ਹੀ ਦੁੱਧ ਆਊ, ਤਾਂ ਹੀ ਫਸਲ ਆਊ।
ਹਾਂ, ਪਿੰਡ। ਹਾਂ ਹਾਂ, ਨਾ ਖਿਆਲ ਸਹੀ ਹੈ, ਇਹੀ ਕੰਮ ਹੋਣਾ।
ਕਿਆ ਖਿਆਲ ਸਹੀ ਆ ਰਿਹਾ ਇਹ ਹੈ? ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ ਸਿੰਘ ਹੈ।
ਤੁਹਾਡਾ ਪਿੰਡ ਦਿਖਾ ਰਹੇ ਹਾਂ ਸਰ, ਤੁਹਾਡਾ ਪਿੰਡ ਦਿਖਾ ਰਹੇ ਹਾਂ Sihon Majra ਦੁਨੀਆ।
ਹਾਂ, ਠੀਕ ਹੈ ਜੀ। ਮੈਂ ਦੇਖਦਾ ਹੁੰਦਾ ਕਈ ਵਾਰੀ, ਮੈਂ ਬਾਈ ਜੀ ਪਤਾ ਨਹੀਂ ਕਿੱਧਰ ਘੁੰਮੀ ਜਾਂਦਾ, ਮੈਂ ਸਾਡੇ ਪਿੰਡ ਦਾ ਨੰਬਰ
ਅੱਛਾ, ਆਹ ਤੁਹਾਡੇ ਪਿੰਡ ਦਾ ਨੰਬਰ ਲਾਤਾ ਜੀ।
ਅੱਜ ਲਾ ਤਾ ਨੰਬਰ।
ਆਹ ਦੇਖੋ ਜੀ, ਕਹਿੰਦੇ ਵੀ ਬਾਈ ਜੀ ਦੇ ਵੀਡੀਓ ਦੇਖਦੇ ਆ, ਪਰ ਆਹ ਦੇਖੋ ਜੀ ਤੁਹਾਡੇ ਪਿੰਡ ਦਾ ਨੰਬਰ ਲਾਤਾ ਔਰ ਖੂਹ ਦਿਖਾਇਆ, ਬਹੁਤ ਸੋਹਣਾ ਲੱਗਿਆ, ਤੁਸੀਂ ਡੈਕੋਰੇਟ ਬਹੁਤ ਵਧੀਆ ਕੀਤਾ ਹੋਇਆ ਜੀ।